ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਗੱਲ ਕਰਾਂਗੇ ਇੱਕ ਐਸੇ ਮਰੀਜ਼ ਦੀ ਜਿਹਨੇ ਸਾਲ ਡੇਢ ਸਾਲ ਪਹਿਲਾਂ ਸਾਡੇ ਕੋਲੋਂ ਸਿਰਫ 5 ਦਿਨ ਦੀ ਦਵਾਈ ਮੰਗਵਾਈ ਸੀ। ਮੈਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਉਹਨਾਂ ਦਾ ਫੋਨ ਆਇਆ ਅਤੇ ਮੈਂ ਕਿਹਾ ਸੀ, ਮੈਂ ਕਿਹਾ ਤੁਹਾਨੂੰ ਆਪਾਂ ਦੁਬਾਰਾ ਕਾਲ ਕਰਦੇ ਹਾਂ। ਅਤੇ ਦੋਸਤੋ, ਲੁਧਿਆਣੇ ਜ਼ਿਲ੍ਹੇ ਤੋਂ ਪੇਸ਼ੈਂਟ ਆ ਇਹ, ਅਤੇ ਮੈਡੀਸਨ ਦਾ ਜਿਹੜਾ ਰਿਜ਼ਲਟ ਆ ਉਹ ਇਸ ਤਰ੍ਹਾਂ ਦਾ ਵੀ ਤੁਸੀਂ ਆਪ ਦੇਖ ਕੇ ਹੈਰਾਨ ਹੋਵੋਗੇ ਵੀ ਕਿਸ ਤਰ੍ਹਾਂ ਪਰਮਾਤਮਾ ਦੀ ਕਿਰਪਾ ਵਰਤ ਰਹੀ ਹੈ ਔਰ ਕਿਸ ਤਰ੍ਹਾਂ ਜਦੋਂ ਮਰੀਜ਼ ਸਾਡੀ ਗੱਲ ਨੂੰ ਥੋੜ੍ਹਾ ਜਿਹਾ ਫੋਲੋ ਕਰਦਾ ਹੈ, ਧਿਆਨ ਨਾਲ ਸੁਣਦਾ ਹੈ, ਮੈਡੀਸਨ ਖਾਂਦਾ ਹੈ, ਤਾਂ ਉਹਨੂੰ ਫਿਰ ਸੈਂਟਰ ਕੱਟਣ ਦੀ ਲੋੜ ਨਹੀਂ ਪੈਂਦੀ, ਆਪਣਾ ਘਰ ਛੱਡਣ ਦੀ ਲੋੜ ਨਹੀਂ ਪੈਂਦੀ, ਆਪਣਾ ਕਾਰੋਬਾਰ ਛੱਡਣ ਦੀ ਲੋੜ ਨਹੀਂ ਪੈਂਦੀ। ਬਸ ਸਿਰਫ ਮੈਡੀਸਨ ਖਾਣੀ ਹੈ ਅਤੇ ਨਸ਼ਾ ਛੱਡਣਾ ਹੈ। ਬੜਾ ਈਜ਼ੀ ਤਰੀਕਾ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਹਟ ਨਹੀਂ ਹੁੰਦੀ, ਕੋਈ ਨੀਂਦ ਦੀ ਸਮੱਸਿਆ ਨਹੀਂ ਆਉਂਦੀ, ਕੋਈ ਭੁੱਖ ਦੀ ਸਮੱਸਿਆ ਨਹੀਂ ਆਉਂਦੀ। ਜਿਨ੍ਹਾਂ ਨੂੰ ਸਗੋਂ ਟੋਇਲਟਾਂ ਲੱਗਦੀਆਂ ਜਾਂ ਉਲਟੀਆਂ ਲੱਗ ਜਾਂਦੀਆਂ, ਸਾਡੀ ਮੈਡੀਸਨ ਨਾਲ ਉਹ ਚੀਜ਼ਾਂ ਵੀ ਬੰਦੇ ਨੂੰ ਫੇਸ ਨਹੀਂ ਕਰਨੀਆਂ ਪੈਂਦੀਆਂ। ਭਾਵ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਹੀ ਨਹੀਂ ਹੁੰਦੀ। ਬਸ ਸਿਰਫ ਤੁਸੀਂ ਆਪਣਾ ਮਨ ਮਾਰ ਕੇ, ਮਨ ਨੂੰ ਥੋੜ੍ਹਾ ਜਿਹਾ ਸਮਝਾ ਕੇ ਮੈਡੀਸਨ ਖਾਣੀ ਹੁੰਦੀ ਹੈ, ਚੰਗੀ ਸੰਗਤ ਕਰਨੀ ਹੁੰਦੀ ਹੈ, ਪਰਿਵਾਰ 'ਚ ਰਹਿਣਾ ਹੁੰਦਾ ਹੈ, ਫਿਜ਼ੀਕਲੀ ਐਕਟੀਵਿਟੀ ਕਰਨੀ ਹੁੰਦੀ ਹੈ, ਪਾਣੀ ਵਗੈਰਾ ਵੱਧ ਪੀਣਾ ਹੁੰਦਾ ਹੈ। ਜੇ ਆਪਾਂ ਇੰਨਾ ਕੁ ਵੀ ਨਹੀਂ ਕਰ ਸਕਦੇ, ਫਿਰ ਆਪਾਂ ਕੁਛ ਨਹੀਂ ਕਰ ਸਕਦੇ, ਕਿਉਂਕਿ ਜਦੋਂ ਨਸ਼ਾ ਬੰਦਾ ਉਦੋਂ ਛੱਡਦਾ ਜਾਂ ਤਾਂ ਉਹਨੂੰ ਸਾਹਮਣੇ ਮੌਤ ਦਿਖਦੀ ਹੁੰਦੀ ਹੈ, ਜਾਂ ਫਿਰ ਕਰਜ਼ੇ ਦੀ ਪੰਡ ਸਿਰ 'ਤੇ ਚੜ੍ਹ ਜਾਂਦੀ ਹੈ, ਜਾਂ ਫਿਰ ਮੂਹਰੇ ਫਿਰ ਖੂਹ ਜਾਂ ਨਹਿਰ ਦਿਖਦੀ ਹੁੰਦੀ ਹੈ। ਭਾਵ ਕਿ ਮਰੀਜ਼ ਉਦੋਂ ਯਤਨ ਕਰਨ ਲੱਗਦਾ ਜਦੋਂ ਉਹਦੀ ਬੱਸ ਹੋ ਜਾਂਦੀ ਹੈ। ਪਰ ਇਹ ਤੋਂ ਪਹਿਲਾਂ ਕਿ ਸਾਡੇ ਡਿਪਰੈਸ਼ਨ ਇੰਨਾ ਸਿਰ 'ਤੇ ਹੋ ਜਾਏ, ਅਸੀਂ ਮਰਨ ਦਾ ਯਤਨ ਕਰੀਏ ਜਾਂ ਨਸ਼ਾ ਕਰਦੇ ਕਰਦੇ ਮਰ ਜਾਈਏ, ਉਹ ਤੋਂ ਪਹਿਲਾਂ ਆਪਣੇ ਪਿਆਰਿਆਂ ਨੂੰ, ਆਪਣੇ ਪਰਿਵਾਰ ਨੂੰ ਸੰਭਾਲੀਏ। ਆਓ ਤੁਹਾਨੂੰ ਸੁਣਾਉਂਦੇ ਹਾਂ ਗੱਲ ਇਸ ਪੇਸ਼ੈਂਟ ਦੀ ਜਿਨ੍ਹਾਂ ਨੇ ਸਾਡੇ ਕੋਲੋਂ 1.5 ਸਾਲ ਪਹਿਲਾਂ ਦਵਾਈ ਖਾਧੀ ਸੀ। ਅੱਜ ਹੁਣ ਹੀ ਸੰਪਰਕ ਹੋਇਆ ਇਹਨਾਂ ਦਾ ਸਾਡੇ ਨਾਲ ਅਤੇ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਜੀ।
ਕਿੱਦਾਂ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਜੀ।
ਅੱਛਾ, ਤੁਸੀਂ ਆਪਣੇ ਹਸਬੈਂਡ ਵਾਸਤੇ, ਹਾਂਜੀ ਅਸੀਂ ਚੜ੍ਹਦੀ ਕਲਾ, ਤੁਸੀਂ ਆਪਣੇ ਹਸਬੈਂਡ ਦੀ ਗੱਲ ਕਰ ਰਹੇ ਸੀ ਤੇ ਬਈ ਦਵਾਈ ਤੁਸੀਂ ਮੰਗਾਈ ਸੀ ਸਾਲ ਡੇਢ ਸਾਲ ਪਹਿਲਾਂ, ਹਨਾ?
ਤੁਸੀਂ ਦੱਸੋ? ਹਾਂਜੀ। ਹਾਂਜੀ ਜੀ।
ਕੀ ਕੀ ਖਾਂਦੇ ਸੀ, ਕੀ ਪੀਂਦੇ ਸੀ ਇਹ?
ਡਾਕਟਰ ਜੀ, ਇਹ ਚਿੱਟਾ ਜਾਣੀ ਕਿ ਖਾਂਦੇ ਸੀਗੇ, ਪੀਂਦੇ ਸੀ।
ਹਾਂ, ਟੀਕਾ ਲਾਉਂਦੇ ਸੀ, ਪੇਪਰ ਤੇ ਸੀ?
ਹਾਂਜੀ, ਤੇ ਨਹੀਂ ਨਹੀਂ, ਪੇਪਰ ਤੇ ਸੀ ਜੀ। ਤੇ ਨਾਲ ਜਿਵੇਂ ਕਿਤੇ ਡੋਡੇ ਡੋਡੇ ਵੀ ਖਾ ਲੈਂਦੇ ਸੀਗੇ।
ਕਿੰਨੇ ਕੁ ਗ੍ਰਾਮ ਪੀ ਲੈਂਦੇ ਸੀ? ਅੱਛਾ।
ਹਾਂਜੀ, ਗ੍ਰਾਮ ਦਾ ਤਾਂ ਡਾਕਟਰ ਮੈਨੂੰ ਪਤਾ ਨਹੀਂ, ਜਾਣੀ ਕਿ ਚਿੱਟਾ ਤਾਂ ਡੇਲੀ ਲਾਉਂਦੇ ਸੀ।
ਓਕੇ।
ਹਾਂਜੀ, ਤੇ ਫਿਰ ਅਸੀਂ ਤੁਹਾਡੀ ਫੇਸਬੁੱਕ ਤੇ ਐਡ ਦੇਖੀ ਸੀ, ਫਿਰ ਤੁਹਾਡੇ ਤੋਂ ਦਵਾਈ ਆਰਡਰ ਕੀਤੀ।
ਕਿੰਨਾ?
ਸਾਨੂੰ ਪਹਿਲੀ ਖੁਰਾਕ ਤੇ ਇੱਥੋਂ ਜੀਰਾ ਫਰਕ ਪੈ ਗਿਆ ਸੀ।
ਜੀ।
ਹਾਂਜੀ, ਤੇ ਦਵਾਈ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਸੀ।
ਚਲੋ।
ਦੱਸੋ ਵੀ ਹੁਣ ਫੇਰ ਮਾੜੀ ਸੰਗਤ 'ਚ ਬੈਠਣ ਲੱਗ ਗਏ ਤਾਂ ਲੱਗ ਗਈ ਦੁਬਾਰਾ ਪੀਣ।
ਹਾਂ, ਕਿੰਨੇ ਦਿਨ ਦਵਾਈ ਖਵਾਈ ਸੀ ਤੁਸੀਂ ਇਹਨਾਂ ਨੂੰ ਸਾਡੇ ਕੋਲੋਂ ਉਦੋਂ?
ਇਹਨਾਂ ਨੂੰ ਤੋਂ ਜੀ ਅਸੀਂ 5 ਦਿਨ ਦੀ ਦਵਾਈ ਤੋਂ ਆਰਡਰ ਕੀਤੀ ਸੀ, ਮੁੜ ਕੇ ਤਾਂ ਜਾਣੀ ਕਿ ਲੋੜ ਹੀ ਨਹੀਂ ਪਈ ਜੀ। ਵਧੀਆ ਇਹਨਾਂ ਦਾ ਸਾਲ ਡੇਢ ਸਾਲ ਲੰਘਿਆ।
ਚਲੋ, ਸਾਲ ਡੇਢ ਸਾਲ, ਮਤਲਬ ਇੱਕ ਵਾਰੀ ਦਵਾਈ 5 ਦਿਨ ਦੀ ਖਿਲਾ ਕੇ ਕੱਢ ਦਿੱਤਾ ਸੀ ਤੁਸੀਂ।
ਹਾਂਜੀ, ਇੱਕ ਖੁਰਾਕ ਨਾਲ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ ਜੀ ਤੁਹਾਡੀ ਪਹਿਲੀ ਖੁਰਾਕ ਨਾਲ ਹੀ।
ਜੀ ਹਾਂ, ਨਹੀਂ ਦਵਾਈ ਤੇ ਹੈ ਹੀ ਇਸ ਤਰ੍ਹਾਂ ਦੀ ਹੈ।
ਹਾਂਜੀ।
ਖੈਰ ਉੱਦਾਂ ਮਹਾਰਾਜ ਦੀ ਬੜੀ ਕਿਰਪਾ ਵੀ ਮਰੀਜ਼ ਨੂੰ ਵੀ ਤਸੱਲੀ ਹੋ ਜਾਂਦੀ ਆ, ਤਕਲੀਫ ਵੀ ਕੋਈ ਨਹੀਂ ਹੁੰਦੀ।
ਹਾਂਜੀ ਹਾਂਜੀ। ਹਾਂਜੀ।
ਤੇ ਪਰ ਸੰਗਤ ਤੋਂ ਜ਼ਰੂਰ ਬਚਾਓ, ਅੱਗੇ ਨੂੰ ਵੀ ਥੋੜ੍ਹਾ ਜਿਹਾ ਧਿਆਨ ਰੱਖੋ।
ਹਾਂਜੀ। ਤੇ
ਜੇ ਕਿਤੇ ਮਾੜੀ ਮੋਟੀ ਨਾ ਕਮਜ਼ੋਰੀ ਮਹਿਸੂਸ ਕਰਦੇ ਆ ਇਹ ਕਿਤੇ ਵੀ, ਜਾਂ ਕੋਈ ਕੋਈ ਸਮੱਸਿਆ ਆਉਂਦੀ ਹੈ, ਕਈ ਵਾਰੀ ਕੋਈ ਡਿਪਰੈਸ਼ਨ ਹੁੰਦਾ ਹੈ ਜਾਂ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਆ, ਹੈ ਨਾ, ਅਤੇ ਉਦੋਂ ਜ਼ਰੂਰ ਥੋੜ੍ਹਾ ਜਿਹਾ ਧਿਆਨ ਦਿਆ ਕਰੋ ਜਦੋਂ ਇਹ ਅਗਰੈਸਿਵ ਹੁੰਦੇ ਆ ਜਾਂ ਚਿੜਚਿੜਾਪਣ ਮਹਿਸੂਸ ਕਰਦੇ ਆ ਜਾਂ ਨੀਂਦ ਨੂੰਦ ਦੀ ਸਮੱਸਿਆ ਕੋਈ ਆਉਂਦੀ ਆ।
ਹਾਂਜੀ। ਹਾਂਜੀ ਹਾਂਜੀ।
ਅਤੇ ਬਾਕੀ ਖੁਰਾਕ ਵਧੀਆ ਰੱਖੋ, ਸੰਗਤ ਵਧੀਆ ਰੱਖੋ, ਥੋੜ੍ਹਾ ਜਿਹਾ ਧਿਆਨ ਵੀ ਰੱਖਿਆ ਕਰੋ, ਹੈ ਨਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਅਤੇ ਕੋਈ ਨਹੀਂ, ਭੇਜਦੇ ਹਾਂ ਅੱਜ ਫਿਰ, ਮਹਾਰਾਜ ਕਿਰਪਾ।
ਤਾਂ ਹਾਂਜੀ।
ਹਾਂ, ਅਤੇ
ਹਾਂਜੀ, ਮੈਂ ਜੀ ਐਡਰੈਸ ਪਾਇਆ ਤੁਹਾਨੂੰ, ਉਹਦੇ ਪਾਈ ਜਾਂਦੀ ਸੀ WhatsApp ਤੇ।
ਠੀਕ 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 ਆ।
ਹਾਂਜੀ, ਠੀਕ ਹੈ ਜੀ।
ਅਤੇ ਚਲੋ ਕੋਈ ਨਹੀਂ, ਭੇਜਦੇ ਹਾਂ ਦਵਾਈ ਤੁਹਾਨੂੰ, ਮਹਾਰਾਜ ਕਿਰਪਾ ਕਰਨਗੇ। ਬਾਕੀ ਜਿਵੇਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਖੁਰਾਕ ਵਧੀਆ ਰੱਖੋ, ਸੰਗਤ ਵਧੀਆ ਰੱਖੋ, ਸੰਪਰਕ ਬਾਹਰ ਦੇ ਤੋੜੋ, ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ
ਨੀਂਦ ਦੀ ਵੀ ਦੱਸਣ ਹੈਗੀ ਆ ਹੁਣ ਇਹਨਾਂ ਨੂੰ ਪ੍ਰੋਬਲਮ।
ਹਾਂ।
ਹਾਂਜੀ, ਸੌਂਦੇ ਨਹੀਂ ਹੈਗੇ ਗੇ, ਬਹੁਤ ਟਾਈਮ ਤੱਕ ਫੋਨ ਹੀ ਚਲਾਈ ਜਾਂਦੇ ਆ ਪਏ।
ਨਾ ਨਾ, ਫੋਨ ਨਾ ਜ਼ਿਆਦਾ ਚਲਾਉਣ ਦਿਆ ਕਰੋ। ਫੋਨ ਤਾਂ ਮੈਂ ਵੈਸੇ ਵੀ ਕਹਿੰਦਾ, ਦੇਖੋ ਜਿਹੜੇ ਬੰਦਾ ਨਾ ਹੱਥ 'ਚ ਫੋਨ ਫੜ ਕੇ ਬੈਠ ਜਾਂਦਾ ਭੈਣੇ, ਚਾਹੇ ਤੁਸੀਂ ਬਹਿ ਜਾਓ ਭਾਵੇਂ ਮੈਂ ਬੈਠ ਜਾ, ਇਹ ਤਾਂ ਇਹੋ ਜਿਹਾ ਜੰਤਰ ਹੈ, ਇਹ ਤਾਂ ਨੀਂਦ ਕਿਸੇ ਨੂੰ ਵੀ ਨਹੀਂ ਆਉਣ ਦਿੰਦਾ।
ਹਾਂਜੀ। ਹਾਂਜੀ।
ਚਾਹੇ 80 ਸਾਲ ਦੇ ਬਾਬੇ ਦੇ ਹੱਥ 'ਚ ਫੋਨ ਫੜਾ ਦਿਓ, ਉਹ ਵੀ ਬਸ ਨੱਚਦੀਆਂ ਟੱਪਦੀਆਂ ਦੇਖੀ ਜਾਊਗਾ, ਉਹਨੇ ਵੀ ਨੀਂਦ ਨੂੰ ਦੋਨੋਂ ਵੀ ਨਹੀਂ ਆਉਣੀ ਹੈਗੀ।
ਹਾਂਜੀ ਦੱਸ।
ਠੀਕ ਹੈ।
ਹਾਂਜੀ, ਦੱਸ ਆਏ ਅੱਗੇ ਵਧੀਆ ਜਾਣੀ ਕਿ ਬਹੁਤ ਵਧੀਆ ਹੋ ਗਏ ਸੀਗੇ।
ਹਾਂ।
ਵਧੀਆ ਇਹ ਕਮਾਉਂਦੇ ਸੀਗੇ, ਕੋਈ ਆਏ ਸਾਨੂੰ ਦਿੱਕਤ ਵਾਲੀ ਗੱਲ ਕਹਿੰਦੇ। ਮੈਂ ਦੁਬਾਰਾ ਕਿਹਾ ਵੀ ਮੈਂ ਕਿਹਾ ਆਪਾਂ ਦਵਾਈ ਹੋਰ ਮੰਗਵਾ ਲੈਂਦੇ ਆ।
ਹਾਂ।
ਕਹਿੰਦੇ ਨਹੀਂ, ਹੁਣ ਮੈਂ ਛੱਡ ਗਿਆ, ਐਵੇਂ ਮੰਗਵਾਈ ਜਾਣੀ ਹੈ, ਮੈਂ ਸਹੀ ਆ। ਫਿਰ ਸਾਨੂੰ ਵੀ ਆਏ ਹੋ ਗਿਆ ਵੀ ਹੁਣ ਸਹੀ ਆ, ਠੀਕ ਆ, ਵੀ ਚਲੋ ਰਹਿਣ ਦਿੰਦੇ ਆ ਮੈਡੀਸਨ ਨੂੰ।
ਹੂੰ। ਹਾਂ ਹਾਂ ਹਾਂ।
ਤੇ ਪਰ ਸਾਨੂੰ ਪਹਿਲੀ ਖੁਰਾਕ ਨੇ ਬਹੁਤ ਜ਼ਿਆਦਾ ਰਿਜ਼ਲਟ ਵਧੀਆ ਮਿਲਿਆ ਸੀ, ਬਾਅਦ 'ਚ ਜਿਹੜੀ ਦਵਾਈ ਸੀ ਉਹ ਪ੍ਰੋਪਰ ਖਵਾਤੀ ਸੀਗੀ।
ਜੀ ਜੀ ਜੀ, ਚਲੋ ਕੋਈ ਨਹੀਂ, ਭੇਜਦੇ ਹਾਂ, ਮਹਾਰਾਜ ਕਿਰਪਾ ਕਰਨਗੇ।
ਹਾਂਜੀ।
ਹੁਣ ਥੋੜ੍ਹੀ ਜਿਹੀ ਵੱਧ ਖਿਲਾ ਦਿਓ, ਠੀਕ ਆ।
ਠੀਕ ਹੈ ਜੀ।
ਆਹ ਓਕੇ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਓਕੇ ਓਕੇ, ਠੀਕ ਹੈ ਜੀ ਸਰ।
ਸੋ ਦੋਸਤੋ, ਤੁਸੀਂ ਹੁਣ ਦੇਖਿਆ ਵੀ ਜਿਹੜੀ ਸਾਡੀ ਮੈਡੀਸਨ ਆ ਉਹ ਇੱਕ ਕਰਾਮਾਤੀ ਜੜੀ ਬੂਟੀ ਦੀ ਤਰ੍ਹਾਂ ਕੰਮ ਕਰਦੀ ਆ। ਸਿਰਫ ਸਾਡੀ ਮਨਸ਼ਾ, ਸਾਡੀ ਜਿਹੜੀ ਆਪਣੀ ਸੋਚ ਆ, ਉਹ ਹੋਣੀ ਚਾਹੀਦੀ ਹੈ ਕਿ ਆਪਾਂ ਨੇ ਇਹ ਚੀਜ਼ਾਂ ਛੱਡਣੀਆਂ। ਔਰ ਕਈ ਬੰਦੇ ਦੁਬਾਰਾ ਦੁਬਾਰਾ ਵੀ ਲੱਗ ਜਾਂਦੇ ਆ। ਲਗਭਗ 30% ਲੋਕ ਨੇ ਜਿਹੜੇ ਦੁਬਾਰਾ ਫੇਰ ਕਿਸੇ ਨਾ ਕਿਸੇ ਕਾਰਨ ਕਰਕੇ ਐਡਿਕਸ਼ਨ 'ਚ ਆ ਜਾਂਦੇ ਆ। ਜੇ ਚਾਰ ਪੈਸੇ ਵੱਧ ਕੋਲ ਆ ਜਾਣ ਤਾਂ ਵੀ ਉਹ ਇੱਧਰ ਨੂੰ ਭੱਜਦੇ ਆ, ਜੇ ਘਰ 'ਚ ਕੋਈ ਸਮੱਸਿਆ ਖੜ੍ਹੀ ਹੋ ਜੇ ਤਾਂ ਵੀ ਇੱਧਰ ਨੂੰ ਭੱਜਦੇ ਆ, ਜੇ ਕਿਤੇ ਘਰ ਵਾਲੀ ਨੇ ਚਾਰ ਤੱਤੀਆਂ ਠੰਡੀਆਂ ਕਰ ਦਿੱਤੀਆਂ ਤਾਂ ਵੀ ਇੱਧਰ ਨੂੰ ਭੱਜ ਲੈਂਦੇ ਆ।
ਤੇ ਜੇ ਬੱਚੇ ਆਪਣੀ ਮਰਜ਼ੀ ਮਾੜਾ ਮੋਟਾ ਕਰਨ ਲੱਗ ਤਾਂ ਵੀ ਇੱਧਰ ਨੂੰ ਭੱਜਣ ਦੀ ਕੋਸ਼ਿਸ਼, ਮਤਲਬ ਉਹਨਾਂ ਨੂੰ ਇਹ ਹੁੰਦਾ ਵੀ ਮੈਨੂੰ ਜੀ ਟੈਨਸ਼ਨ ਆ, ਤੇ ਟੈਨਸ਼ਨ ਦੂਰ ਕਰਨ ਵਾਸਤੇ ਸਮੱਸਿਆ ਦਾ ਹੱਲ ਨਹੀਂ ਕਰਦੇ ਉਹ, ਸਮੱਸਿਆ ਵੱਲੋਂ ਪਿੱਠ ਮੋੜਨ ਦਾ ਯਤਨ ਕਰਦੇ ਨੇ, ਅੱਖਾਂ ਮੀਟਦੇ ਨੇ। ਦੋਸਤੋ, ਇੱਦਾਂ ਸਮੱਸਿਆਵਾਂ, ਟੈਨਸ਼ਨਾਂ ਸਾਡੀ ਜ਼ਿੰਦਗੀ ਦੀਆਂ ਹੱਲ ਨਹੀਂ ਹੋ ਸਕਦੀਆਂ। ਨਸ਼ਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ, ਕਿਉਂਕਿ ਨਸ਼ਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੈ। ਆ ਜਿਹੜਾ ਅਸੀਂ ਯਤਨ ਕਰਦੇ ਵੀਡੀਓ ਬਣਾਉਣ ਦਾ, ਵੀਡੀਓ ਪਾਉਣ ਦਾ, ਲੋਕਾਂ ਦੇ ਰਿਵਿਊ ਤੁਹਾਨੂੰ ਸੁਣਾਉਣ ਦਾ, ਇਹਦਾ ਵੀ ਸਾਡਾ ਮੇਨ ਮਕਸਦ ਇਹੀ ਹੈ ਕਿ ਤਾਂ ਕਿ ਕਿਉਂਕਿ ਲੋਕਾਂ ਨੂੰ ਭਰੋਸਾ ਨਹੀਂ ਆਉਂਦਾ। ਕੱਲ੍ਹ ਮੇਰੇ ਕੋਲ ਲੁਧਿਆਣੇ ਤੋਂ ਪੇਸ਼ੈਂਟ ਆਏ ਸੀ, ਉਹ ਵੀਰ ਪ੍ਰੌੜ ਉਮਰ ਦੇ ਨੇ, 45 ਸਾਲ ਦੇ ਆ, ਚਿੱਟਾ ਲੈਂਦੇ ਆ। ਮੇਰੇ ਨਾਲ ਗੱਲ ਕੀਤੀ ਪਰਸੋਂ, ਕੱਲ੍ਹ ਸਾਡੇ ਕੋਲ ਆ ਕੇ ਦਵਾਈ ਖਿਲਾਈ, ਇੱਥੇ 2 ਘੰਟੇ ਬੈਠਾ ਰਿਹਾ ਉਹ। ਨਾਲ ਦੋ ਮੁੰਡੇ ਹੋਰ ਸੀ ਉਹਦੇ ਡਰਾਈਵਰ ਕੰਡਕਟਰ, ਉਹਨਾਂ ਦੀ ਟਰਾਂਸਪੋਰਟ ਆਪਣੀ 80 ਬੱਸਾਂ ਨੇ ਉਹਨਾਂ ਕੋਲ, ਦੱਸਿਆ ਉਹਨਾਂ ਨੇ ਮੈਨੂੰ। ਤੇ ਉਹ ਮੁੰਡੇ, ਮਤਲਬ ਜਿਹੜਾ ਨਾਲ ਮੁੰਡਾ ਸੀ ਡਰਾਈਵਰ ਇੱਕ, ਉਹ ਮੁੰਡੇ ਦਾ ਮੰਨਦਾ ਹੀ ਨਹੀਂ, ਮਤਲਬ ਹੋਰੇ ਗੱਲਾਂ ਕਰੀ ਜਾਵੇ। ਕਿਉਂ? ਕਿਉਂਕਿ ਜਿਹੜੀ ਸੁਸਾਇਟੀ ਆ ਜਾਂ ਜਦੋਂ ਸਾਡੀ ਆਦਤ ਇੱਦਾਂ ਦੀ ਬਣ ਚੁੱਕੀ ਹੁੰਦੀ ਹੈ, ਫਿਰ ਸਾਨੂੰ ਕਿਸੇ 'ਤੇ ਭਰੋਸਾ ਵੀ ਨਹੀਂ ਆਉਂਦਾ। ਦੇਖੋ, ਉਹਨਾਂ ਦਾ ਜਿਹੜਾ ਮਾਲਕ ਆ, ਉਹ ਦਵਾਈ ਖਾ ਰਿਹਾ, ਦਵਾਈ ਲੈ ਕੇ ਵੀ ਜਾ ਰਿਹਾ, ਉਹਨੇ ਇਹ ਵੀ ਆਫਰ ਕਰਤੀ ਵੀ ਦਵਾਈ ਲੈ ਲਾ, ਪੈਸੇ ਮੈਂ ਤੇਰੇ ਦਿੰਦਾ ਆ। ਪਰ ਜਿਹੜਾ ਮੁੰਡਾ ਸੀ ਨਾਲ, 24 ਸਾਲ ਦਾ ਮੁੰਡਾ ਸੀ, ਉਹ ਮੰਨਿਆ ਨਹੀਂ। ਕਹਿੰਦਾ ਜੀ ਮੈਂ ਅਜੇ ਨਹੀਂ ਮੈਂ ਲੈਣੀ ਹੈਗੀ। ਭਾਵ ਕਿ ਉਹਨੂੰ ਇਹ ਹੋਊਗਾ ਵੀ ਪਹਿਲਾਂ ਉਸਤਾਦ ਛੱਡ ਦੇਵੇ, ਆਪਾਂ ਫਿਰ ਬਾਅਦ ਛੱਡਾਂਗੇ। ਮਤਲਬ ਬੰਦੇ ਦਾ ਭਰੋਸਾ ਨਹੀਂ ਬਣਦਾ। ਪਰ ਅਸੀਂ ਇਹ ਵੀਡੀਓ ਇਸ ਕਰਕੇ ਬਣਾਉਂਦੇ ਹਾਂ, ਇਸ ਕਰਕੇ ਪਾਉਂਦੇ ਹਾਂ ਤਾਂ ਕਿ ਤੁਹਾਡੇ ਟੁੱਟੇ ਹੋਏ ਭਰੋਸੇ ਨੂੰ ਅਸੀਂ ਜਿੱਤ ਸਕੀਏ, ਤੁਹਾਡੇ ਮਨ ਨੂੰ ਡੋਲਣ ਤੋਂ ਰੋਕ ਸਕੀਏ, ਤੁਹਾਨੂੰ ਗਲਤ ਸੁਸਾਇਟੀ ਵਿੱਚ ਜਾਣ ਤੋਂ ਰੋਕ ਕੇ ਇੱਕ ਨਵੀਂ ਦਿਸ਼ਾ, ਨਵੇਂ ਰਾਹ ਵੱਲ, ਨਵੀਂ ਸਵੇਰ ਵੱਲ ਤੋਰ ਸਕੀਏ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਵੀ ਕਰਨਾ। ਜਿਹੜੇ ਲੋਕ ਐਡਿਕਸ਼ਨ 'ਚ ਨੇ, ਭਾਵੇਂ ਉਹਨਾਂ ਨੂੰ ਇੱਕ ਨੂੰ, ਦੋ ਨੂੰ, 10 ਨੂੰ ਸ਼ੇਅਰ ਕਰੋ, ਤਾਂ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ, ਤੁਹਾਡੀ ਇੱਕ 10 ਪਾਣ ਦੇ ਨਾਲ ਜੇ ਕਿਸੇ ਦਾ ਘਰ ਸੰਵਰ ਜਾਂਦਾ ਹੈ, ਤਾਂ ਉਹਦੇ ਪਿੱਛੇ ਹੋ ਸਕਦਾ 10 ਜੀਆਂ ਦੀ ਜ਼ਿੰਦਗੀ ਸੰਵਰ ਜਾਵੇ, ਹੋ ਸਕਦਾ 10 ਟੱਬਰਾਂ ਦੀ ਜ਼ਿੰਦਗੀ ਸੰਵਰ ਜਾਵੇ। ਇਹ ਇੱਕ ਯਤਨ ਆਪਾਂ ਨੇ ਕਰਦੇ ਰਹਿਣਾ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਰੱਬ ਰਾਖਾ ਜੀ।